ਹਾਂਜੀ ਬਾਈ YouTube ਵਾਲਿਓ, ਅੱਜ ਆਪਾਂ ਚੱਲੇ ਲੁਧਿਆਣੇ ਆਪਣੀ ਦੁਕਾਨ ਵਾਸਤੇ ਕੱਪੜੇ ਲੈਣ। ਚੌਂਕ 'ਚੋਂ ਆਪਾਂ ਤੁਰ ਕੇ ਗਏ ਬੱਸ ਅੱਡੇ, ਥੋੜ੍ਹਾ ਬਹੁਤਾ ਤੁਰਾਂਗੇ, ਪਤਲੇ ਹੋ ਜਾਂਗੇ। ਚੌਂਕ ਥੱਲੇ ਲੱਗਿਆ ਸੀ ਲੰਗਰ ਚੌਲਾਂ ਦਾ। ਛਕਣ ਨੂੰ ਜੀਅ ਜਿਹਾ ਕੀਤਾ, ਫਿਰ ਮੈਂ ਕਿਹਾ ਨਹੀਂ ਚੱਲ ਹਜੇ ਭੁੱਖ ਨਹੀਂ ਇੰਨੀ ਲੱਗੀ। ਉਹ ਤੋਂ ਬਾਅਦ ਆਇਆ ਆਪਣਾ ਬੱਸ ਸਟੈਂਡ। ਬੱਸ ਸਟੈਂਡ ਦੇ ਵਿੱਚ ਜਾ ਕੇ ਵੇਖਿਆ, ਉੱਥੇ ਆਧਾਰ ਕਾਰਡ ਵਾਲੀ ਬੱਸ ਲੱਗੀ ਸੀ। ਮੈਂ ਕਿਹਾ ਇਹਦੇ ਵਿੱਚ ਤਾਂ ਸਾਹ ਨਹੀਂ ਆਉਣਾ ਯਾਰ, ਭਰੀ ਹੁੰਦੀ ਬੁੜੀਆਂ ਨਾਲ। ਮੈਂ ਕਿਹਾ 2 ਮਿੰਟ ਚੱਲ ਆ ਭਈਏ ਨਾਲ ਫਨ ਸ਼ਨ ਜਿਹਾ ਕਰ ਲਿਆ, ਗੱਲਾਂ ਬਾਤਾਂ। ਅਤੇ ਫਿਰ ਵਾਹਵਾ ਟਾਈਮ ਬੱਸ ਤੁਰੀ ਨਹੀਂ ਆਧਾਰ ਕਾਰਡ ਵਾਲੀ। ਮੈਂ ਕਿਹਾ ਯਾਰ ਇਹਨੇ ਤਾਂ ਤੁਰਨਾ ਹੀ ਨਹੀਂ, ਚੱਲ ਇਹਦੇ 'ਚ ਹੀ ਚੜ੍ਹ ਚੱਲਦੇ ਹਾਂ। ਮੂਹਰਲੀ ਬਾਰੀ ਮੈਂ ਗਿਆ ਚੜ੍ਹ, ਵੈਸੇ ਇੰਨੀ ਭਰੀ ਨਹੀਂ ਸੀਗੀ ਬੱਸ, ਵੈਸੇ ਨੋਰਮਲ ਜਿਹੀ ਸੀ। ਫਿਰ ਜਦੋਂ ਆਈ, ਮੈਂ ਕਿਹਾ ਬੱਸ ਵਿੱਚੋਂ ਵੇਖੀਏ ਆਪਣੀ ਦੁਕਾਨ ਦਾ ਵਿਊ ਕਿਵੇਂ ਆ। ਘੈਂਟ ਲੱਗਦਾ, ਓਕੇ ਲੱਗਦਾ, ਪੂਰਾ ਓਕੇ ਰਿਪੋਰਟ। ਬੱਸ ਇੰਨੀ ਭਰੀ ਨਹੀਂ ਸੀ, ਵੈਸੇ ਸਾਹ ਆਉਂਦਾ ਸੀਗਾ, ਨੋਰਮਲ ਜਿਹੀ ਸੀ। ਫਿਰ ਬਾਬੇ ਨੇ ਬਣਾ ਤਾ ਜਹਾਜ਼ ਬੱਸ ਦਾ। ਬੱਸ 'ਚ ਇੱਕ ਬਹੁਤ ਪੰਗਾ ਹੁੰਦਾ, ਇਹ 'ਚ ਗੋਡੇ ਨਹੀਂ ਸਿੱਧੇ ਹੁੰਦੇ, ਸੀਟਾਂ ਭੀੜੀਆਂ ਹੁੰਦੀਆਂ ਰੋਡਵੇਜ ਵਾਲੀਆਂ ਬੱਸ 'ਚ, ਲੰਬੇ ਬੰਦਿਆਂ ਵਾਸਤੇ ਨੁਕਸਾਨ ਹੀ ਹੈ। ਇੰਨੇ ਨੂੰ ਆਪਾਂ ਨਾਨਕਸਰ ਟੱਪ ਗਏ ਅਤੇ ਨਾਨਕਸਰ ਟੱਪ ਕੇ ਮੈਂ ਵੇਖਿਆ ਇੱਕ ਬਾਈ ਆਪਣੇ ਨਾਲ ਬੈਠਾ ਅਤੇ ਪਤੰਦਰ ਉੱਤੇ ਡਿੱਗੀ ਜਾਵੇ ਨੀਂਦਰੇ 'ਚ, ਦੱਸ। ਮੈਂ ਕਿਹਾ ਚੱਲ ਕੋਈ ਨਹੀਂ, ਡਿੱਗ ਲਾ ਭਰਾਵਾ ਤੂੰ ਤੇ ਕਿੱਡੀ ਗੱਲ ਆ। ਇੰਨੇ ਨੂੰ ਲੁਧਿਆਣਾ ਆ ਗਿਆ। ਲੁਧਿਆਣੇ ਆਪਾਂ ਬੱਸ ਅੱਡੇ ਨਿਕਲੇ ਬਾਹਰ। ਬਾਹਰ ਨਿਕਲ ਕੇ ਆਪਾਂ ਲਿਆ ਆਟੋ। ਆਟੋ ਵਾਲੇ ਬਾਈ ਨੂੰ ਪੁੱਛਿਆ, ਬਾਈ ਕਿੰਨੇ ਪੈਸੇ ਲਏਗਾ? ਬਾਈ ਕਹਿੰਦਾ ਇੰਨੇ। ਕਹਿੰਦਾ ਅੰਦਰ ਤੱਕ ਨਹੀਂ ਛੱਡ ਕੇ ਆਉਣਾ। ਮੈਂ ਕਿਹਾ ਤੂੰ ਬਾਹਰ ਹੀ ਉਤਾਰ ਦੀਂ ਭਰਾਵਾ, ਅੰਦਰ ਮੈਂ ਆਪੇ ਜਾ ਵੜੂੰਗਾ, ਕੋਈ ਨਹੀਂ, ਇੰਨਾ ਤਾਂ ਤੁਰ ਲੂੰਗਾ ਮੈਂ, ਨੋ ਪ੍ਰੋਬਲਮ। ਫਿਰ ਆਪਾਂ ਬੈਠੇ ਮੂਹਰੇ ਨਹੀਂ, ਮੈਂ ਕਿਹਾ ਯਾਰ ਪਿੱਛੇ ਬਹਿਣਾ। ਪਿੱਛੇ ਵੇਖਿਆ ਯਾਰ ਕੁੜੀਆਂ ਜੰਮਦੀਆਂ ਜਵਾਕ ਮੁੰਡਿਆਂ ਨਾਲੋਂ ਤੇਜ਼ ਹੁੰਦੀਆਂ ਨਾ, ਕੁੜੀ ਜਿਹੀ ਨੇ ਲਹੂ ਪੀ ਲਿਆ ਜਵਾਕ ਦਾ, ਇਰੀਟੇਟ ਹੀ ਕਰੀ ਗਈ ਉਹਨੂੰ ਵਿਚਾਰੇ ਨੂੰ। ਇੰਨੇ ਚਿਰ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਗਏ, ਉਖਲੀਆਂ ਇੰਨੀਆਂ, ਮੈਂ ਕਹਿੰਦਾ ਬਸ ਇਹ ਆਟੋ ਵਾਲੇ ਦਾ ਬੰਦੇ ਦੀ ਪੱਥਰੀ ਹਿਲਾ ਦੇਣਾ ਉਖਲੀਆਂ ਮਾਰ ਮਾਰ ਕੇ। ਬੁਰਾ ਹਾਲ ਕਰਤਾ ਪਤੰਦਰ ਨੇ 10 ਮਿੰਟਾਂ 'ਚ। ਇੰਨੇ ਨੂੰ ਆ ਗਈ ਮਾਰਕੀਟ ਜਿੱਥੇ ਆਪਾਂ ਜਾਣਾ ਸੀ। ਸਭ ਤੋਂ ਪਹਿਲਾਂ ਆਪਾਂ ਜਾ ਕੇ ਸਿੱਧਾ ਸੋਨੂੰ ਬਾਈ ਦੁਕਾਨ 'ਤੇ ਜਾਣਾ ਹੁੰਦਾ ਵਾ। ਉਹ ਤੋਂ ਕੁਛ ਵੇਖ ਕੇ ਫੇਰ ਹੀ ਅੱਗੇ ਪਿੱਛੇ ਵੇਖਣਾ ਹੁੰਦਾ, ਜੇ ਕੁਛ ਵੇਖਣਾ ਹੋਵੇ ਤਾਂ। ਫਿਰ ਆਪਾਂ ਗਏ ਉੱਥੇ, ਬਾਈਆਂ ਨੂੰ ਮਿਲਾਇਆ ਹੱਥ, ਅਮਿਤ ਮਿਲਾ ਜੱਫੀ ਪਾ ਕੇ। ਬਾਈ ਨੇ ਦੋ ਤਿੰਨ ਵਾਰੀ ਸਤਿ ਸ੍ਰੀ ਅਕਾਲ ਬੁਲਾਈ, ਮਾਲ ਹਿੱਟ ਕੀਤਾ ਪਿਆ ਸੀਗਾ ਬਾਈ ਨੂੰ ਨਾ, ਟਾਈਮ ਹਜੇ 12-1 ਵੱਜ ਗਏ ਸੀਗੇ ਨਾ। ਉਹ ਤੋਂ ਬਾਅਦ ਫਿਰ ਮੈਂ ਕਿਹਾ ਚਲ ਚਾਹ ਚੂਹ ਪੀਤੀ। ਉਹ ਤੋਂ ਬਾਅਦ ਦੇਖਣ ਲੱਗੇ ਸਟੋਕ ਦੇਖਣ। ਅਮਿਤ ਨੂੰ ਮੈਂ ਕਿਹਾ ਵਿਖਾ। ਆਹ ਹੁੱਡੀ ਮੈਨੂੰ ਸ਼ੇਡ ਵਾਲੀ ਬੜੀ ਪਸੰਦ ਆਈ ਸੀ, ਜਿੱਦਣ ਉਹਨੇ ਮੈਨੂੰ ਫੋਟੋਆਂ ਪਾਈਆਂ ਨੇ, ਮੈਂ ਉਹਦੀ ਸਿਲੈਕਟ ਕਰਾ ਲਈਆਂ ਸੀ। ਰੰਗ ਵੀ ਬੜੇ ਘੈਂਟ ਘੈਂਟ ਸੀ। ਆਹ ਰੰਗ ਤਾਂ ਮੇਰਾ ਪਰਸਨਲੀ ਫੇਵਰੇਟ ਆ, ਭਾਵੇਂ ਟੀ-ਸ਼ਰਟ ਹੁੱਡੀ ਕੁਛ ਹੋਵੇ, ਮੈਂ ਇਹ ਰੰਗ ਲੈਂਦਾ ਹੀ ਹੁੰਦਾ ਵਾਂ ਆਪਦੇ ਵਾਸਤੇ। ਉਹ ਵੀ ਦੁਕਾਨ ਵਾਸਤੇ ਹੀ ਵਧੀਆ ਲੱਗਾ ਮੈਨੂੰ ਰੰਗ। ਫਿਰ ਆਪਾਂ ਇਹਦੇ ਚਾਰ ਪੰਜ ਰੰਗ ਕਢਾਏ ਆਪਣੀ ਸ਼ੋਪ ਵਾਸਤੇ। ਆਹ ਕਢਾਇਆ ਆਪਾਂ ਮੇਨ ਆਰਟੀਕਲ, ਜਿਹਦੇ ਪਿੱਛੇ ਮੈਂ ਇੱਥੇ ਆਇਆ ਸੀਗਾ। ਕਰਨ ਔਜਲੇ ਦੇ ਪਾਇਆ ਹੁੰਦਾ, ਕਢਾਈ ਜਿਹੀ ਨਿਕਲੀ ਹੋਈ ਆ ਉੱਪਰ ਸਵੈਟ ਸ਼ਰਟ 'ਤੇ, ਬਹੁਤ ਘੈਂਟ ਚੀਜ਼ ਆ, ਪ੍ਰੋਪਰ ਕਢਾਈ ਕੀਤੀ ਹੋਈ ਐ, ਟੌਪ ਕਲਾਸ, ਓਕੇ ਰਿਪੋਰਟ। ਇਹ ਦੁਕਾਨ ਵਾਲੇ ਬੰਦੇ ਆਪਣੇ ਵੈਸੇ ਵੀ ਲਿਹਾਜੀ ਯਾਰ ਦੋਸਤ, ਬਣਦੀ ਬਹੁਤ ਇਹਨਾਂ ਨਾਲ, ਚੀਜ਼ ਵੀ ਇਹਨਾਂ ਦੀ ਪੂਰੀ ਖਰੀ ਹੁੰਦੀ ਹੈ ਬਾਬੇ, ਓਕੇ ਹੁੰਦੀ ਜਮਾਂ ਟਿਪ ਟੌਪ। ਫਿਰ ਮੈਂ ਕਿਹਾ ਯਾਰ ਚੀਜ਼ ਤਾਂ ਘੈਂਟ ਆ, ਆਪਾਂ ਆਪ ਵੀ ਪਾ ਕੇ ਵੇਖੀਏ। ਫਿਰ ਮੈਂ ਆਪਦੇ ਪਾ ਕੇ ਟਰਾਈ ਕੀਤੀ ਰੈੱਡ ਕਲਰ ਵਾਲੀ, ਸੋਹਣੀ ਲੱਗਦੀ ਸੀ ਵੇਖਣ ਨੂੰ।
ਪੂਰੀ ਤਾਂ ਮੈਂ ਵੀਡੀਓ ਤਾਂ ਨਹੀਂ ਦਿਖਾਉਂਦਾ ਪਿਆ ਸੀ ਯਾਰ, ਢਿੱਡ ਵੱਡਾ ਹੋ ਗਿਆ ਨਾ ਹੁਣ। ਕੋਈ ਨਹੀਂ, ਕਰਦੇ ਹਾਂ ਕੰਟਰੋਲ ਆਪਾਂ, ਨੋ ਪ੍ਰੋਬਲਮ। ਕਢਾਈ ਕਢੂਈ ਬੜੀ ਸੋਹਣੀ ਕੀਤੀ ਹੋਈ ਸੀ, ਰੰਗ ਵੀ ਬਹੁਤ ਘੈਂਟ ਘੈਂਟ ਸੀਗੇ ਇਹ 'ਚ, ਔਰੇਂਜ, ਬਲੈਕ ਤੇ ਆਪਣਾ ਰੈੱਡ ਤੇ ਵਾਈਟ। ਕੈਮਰਾ ਵਾਲਾ ਰੰਗ ਮੈਂ ਕਿਹਾ ਰਹਿਣ ਦੇ, ਕਿਉਂਕਿ ਦੂਜੀ ਹੁੱਡੀ ਵਿੱਚ ਲੈ ਲਈ ਸੀ ਨਾ। ਫਿਰ ਮੈਂ ਕਿਹਾ ਇੱਕ ਦੋ ਪਲੇਨ ਵੀ ਦੇਖ ਹੀ ਲਈਏ ਯਾਰ। ਮੈਂ ਕਿਹਾ ਬਈ ਪਲੇਨ 'ਚ ਦਿਖਾ, ਉਹ ਕਹਿੰਦਾ ਬਾਹਰ ਲੱਗੀ ਡਿਸਪਲੇ। ਪਲੇਨ ਦੇ ਰੰਗ ਸਾਰੇ ਹੀ ਘੈਂਟ ਸੀ, ਫਿਰ ਆਪਾਂ ਪਲੇਨ ਦੇ ਸਾਰੇ ਹੀ ਲੈ ਲਏ। ਆਪਣੇ ਲਿਫਾਫੇ ਹੋ ਗਏ ਪੈਕ, ਅਮਿਤ ਨੇ ਕਰਤੇ ਮਿੰਟੋ ਮਿੰਟ। ਮੈਂ ਕਿਹਾ ਅਮਿਤ ਬਾਈ ਬਣਾ ਬਾਹਰ ਛੁਡਾ ਆਈ। ਫਿਰ ਆਪਾਂ ਆਪਣੇ ਵਾਸਤੇ ਲਈਆਂ ਗੋਗਲਸ, ਇਹ ਵੀ ਜ਼ਰੂਰੀ ਹੈ ਨਾ, ਆਪਦੇ ਵਾਸਤੇ ਵੀ ਕੋਈ ਚੀਜ਼ ਲੈਣੀ, ਫਿਰ ਅਪਸ਼ਗਨ ਨਹੀਂ ਹੁੰਦਾ। ਫਿਰ ਪੇਟ ਪੂਜਾ ਕੀਤੀ ਆਪਾਂ, ਪੇਟ ਪੂਜਾ ਜਾਂਦਾ ਹੁੰਦਾ, ਖਾਣ ਚੀਜ਼ ਘੈਂਟ ਹੁੰਦੀ ਇਹਨਾਂ ਦੀ, ਉੱਥੇ ਬਾਹਰ ਹੀ ਆ ਮਾਰਕੀਟ ਦੇ ਰੇਹੜੀ ਵਾਲੇ। ਉਹਦੇ ਬਾਅਦ ਆਪਾਂ ਬਾਹੂਬਲੀ 'ਚ ਲੱਦਿਆ ਸਮਾਨ। ਮੈਂ ਕਿਹਾ ਬਾਈ ਛੇਤੀ ਖਿੱਚਦੇ ਮਾੜਾ ਜਿਹਾ, ਬੱਸ ਤੁਰਨ ਵਾਲੀ ਆ ਆਪਣੇ ਯਾਰਾਂ ਦੀ। ਇਸੇ ਦੇ ਜਾਂਦਾ ਹੁੰਦਾ ਨਾ ਮੈਂ ਪੱਕਾ। ਬੱਸ ਤਾਂ ਅਜੇ ਖਾਲੀ ਪਈ ਸੀ, ਮੈਂ ਜਾ ਵੜਿਆ ਬਾਈ ਕੋਲ, ਡਰਾਈਵਰ ਕੋਲ, ਮੂਹਰੇ ਗੱਲਾਂ ਬਾਤਾਂ ਕੀਤੀਆਂ। ਮੈਂ ਕਿਹਾ ਬਾਈ ਖਿੱਚ ਦੇ, ਫੋਨ ਦੀ ਬੈਟਰੀ ਲੋ ਹੋ ਗਈ ਸੀ, ਮੈਂ ਪਾ ਲਿਆ ਸੀ ਜੇਬ 'ਚ, ਫਿਰ ਸਿੱਧਾ ਆ ਕੇ ਮੋਗੇ ਹੀ ਕੱਢਿਆ। ਆਹ ਡਿੱਗੀ ਜੋ ਬਈ ਸਮਾਨ ਮਸਾਂ ਕੱਢਿਆ। ਘਰੇ ਜਾਂਦੇ ਬਈ ਸਾਡੀ ਗਰਾਰੀ ਅੜ ਗਈ, ਬਾਂਡੀਆਂ ਸੇਬ ਲੈ ਕੇ ਜਾਣੇ। ਮੈਂ ਕਿਹਾ ਚੱਲ ਲੈ ਜਾਂਦੇ ਆ ਬਈ। ਇਹਨਾਂ ਸੌਦਾ ਪੱਤਾ ਇਹਨਾਂ ਰਲੇ ਸਾਡੇ ਤੋਂ ਤਾਂ ਭਕਾਈ ਭੁਕਈ ਬਹੁਤ ਮਾਰੀ, ਅਸੀਂ ਵਿਹਲੇ ਸੀਗੇ।
ਜਾਂਦੇ ਹੋਏ ਬੰਦੇ ਨੂੰ ਮੋੜੀ ਦਾ। ਮੈਂ ਉਹ ਦੋਨੇ ਕਿਹਾ ਤੂੰ ਪਿੱਛੋਂ ਮੁੜ ਕੇ ਆਇਆ ਜਾ ਕੇ, ਮੈਂ ਕਿਹਾ ਨਹੀਂ ਜਾਣਾ।
देखिए, सेब कोई अगर ਮਾੜਾ हो तो बता दो, ਵਧੀਆ ਸੇਬ ਹੈਗਾ।
ਮਾੜਾ ਹੁਣ ਕਿਹੜਾ ਤੈਨੂੰ ਦੱਸਣ ਆਉਣਾ ਸੀ।
हाँ जी।
ਕਰਦੇ ਫਿਰ ਜਿਵੇਂ ਤੈਨੂੰ ਕਿਹਾ ਬਸ ਉਵੇਂ।
नहीं, 3 किलो आएगा, कहो तो ਪਾਵਾਂ, नहीं तो रहने दे।
200 ਤੇ ਕਿਹਾ ਮੈਂ, 100 ਤੇ ਨਹੀਂ।
200 दे कर दे रहा हूँ, चल 6.5 रुपये दे रहा हूँ बस।
ਫੇਰ ਵੀ ਅੱਧਾ ਕਿਲੋ ਦਾ ਧੱਕਾ ਕਰੇ ਸਾਡੇ ਨਾਲ, ਹੈਂ।
धक्का नहीं कर रहा।
ਵੇਖ ਉਹ ਵੇਖ, ਪਰਾਂ ਸਿੱਟੀ ਜਾਂਦਾ ਪੌਦਿਆ।
नहीं।
ਓਏ ਅੱਡੋ ਅੱਡ ਪਾਉਣੇ ਆ, ਧੱਕੀ ਆਉਣਾ ਸਾਡੇ।
पा दे रहा हूँ, खट जाओ।
3.5 ਕਿਲੋ ਕਰ ਦੇ ਯਾਰ।
ਹਾਂ,
ਉਹ ਵੀ ਡਾਲੋ ਨਾ ਬੀਜ।
वो भी डालो ना बीच में। क्या नहीं कहना, ज्ञानी कहना अच्छा वाला भी डालो बीच में।
ਅੱਛਾ ਵਾਲਾ ਵੀ ਡਾਲੋ। ਤੇ ਗਿਆਨੀ ਕਹਿਣਾ ਵਲੌਗ ਮੈਂ ਤੁਹਾਨੂੰ ਦੱਸਤੀ ਇਹ ਗੱਲ।
ਗੁਰਦਿੱਤ ਬਾਈ ਕਹਿੰਦਾ ਸੌਰੀ ਨਾਟ ਗਿਆਨੀ। ਆ ਗਿਆ ਫੋਨ ਮੇਰੇ ਵੀਰੋ ਬਾਈ ਨੂੰ,
ਆਉਣਾ ਹਿੱਲ ਗਈ।
ਕੱਟ ਦੂੰਗਾ।
ਲਾਈ ਗਈ।
ਇਹਦੇ ਮਾਰਿਆ ਗੱਭਰੂਆਂ ਨੇ ਸੌਦਾ ਮੇਰੇ ਵੀਰਿਓ।
ਆਹ ਸੇਬ ਪਾਇਆ ਬਾਈ ਨੇ, ਮੋਟਾ ਹੀ ਬਹੁਤ ਆ ਨਾ।
ਆਹ ਨਾ ਭਾਈ ਮੋਟਾ ਵੀ ਇਹਦੇ ਕੀੜੇ ਵੀ ਇਹਦੇ ਵਿੱਚ ਆ। ਉਹੀ ਦਾਗ ਆਈ ਹੁੰਦੀ, ਕੀੜੇ ਤਾਂ ਨਹੀਂ ਹੁੰਦੇ ਚ, ਛਿੱਲਣ ਹੁੰਦਾ।
ਛਿੱਲੜ ਹੁੰਦਾ ਹੈਗਾ ਜੀ ਬਸ।
ਜੱਟਾ ਐਪਲ ਦੇ ਹੋ ਜਾਈਏ ਹੁਣ ਆਪਾਂ, ਜਿਵੇਂ ਤਰਬੂਜ ਸਸਤੇ ਹੋਏ ਸੀ, ਮੈਂ ਵੀ 15 ਦਿਨ ਡਾਈਟਿੰਗ ਤੇ ਹੋ ਗਿਆ ਸੀ।
ਆਹ ਨਾ ਪਾਈ ਬਾਈ, ਆਹ ਨਾ ਪਾਈ।
15 ਦਿਨ ਡਾਈਟਿੰਗ ਤੇ ਹੋ ਗਏ ਸੀ, ਤਰਬੂਜ ਸਸਤੇ ਸੀ ਜਦੋਂ, ਹੁਣ ਸੇਬ ਸਸਤੇ ਹੋ ਗਏ, ਮੈਨੂੰ ਤਾਂ ਰੋਟੀ ਫੇਰ ਰਾਤ ਦੀ ਛੱਡਣੀ ਪੈਣੀ ਆ। ਦੱਸੋ ਭਾਈ ਸਾਹਿਬ, ਰੋਟੀ ਛੱਡ ਦੋ ਰਾਤ ਦੀ। ਹਾਂ, ਐਪਲ ਖਾਣੇ ਹੁਣ ਇਕੱਲੇ ਆਪਾਂ ਰਾਤ ਨੂੰ, ਰੋਟੀ ਬੰਦ, ਕਲੋਜ਼। ਕਿਉਂ ਐ ਸਟੰਟ ਮੈਨ ਯਾ ਕੱਲ ਕਹਿੰਦੇ ਖੰਭੇ 'ਚ ਮਾਰਿਆ ਬੰਦੇ ਨੇ ਖਾਲੀ ਗਲੀ 'ਚ।
ਓਏ ਇਹ ਗੱਲ ਨਹੀਂ ਤਾਂ ਜੀ ਰਹਿ ਨਹੀਂ ਮਾਰਿਆ ਜਾ ਭਰਾਵਾ।
ਸਿਰੇ ਦਾ ਡਰਾਈਵਰ ਐ, ਇਹ ਗੱਲ ਨਾਲ ਤਾਂ ਮਸ਼ਹੂਰ ਹੁਣ ਆ। ਨਿੱਕੇ ਨੇ ਦਿੱਤੇ ਨਹੀਂ ਮਿੱਠੇ, ਜਿਹੜੇ ਮਿੱਠੇ ਵਿਖਾਏ ਸੀ ਤੂੰ।
ਇੱਕ ਇੱਕ ਪਾ ਲਏ ਤੇ ਇਹ।
ਉਹ ਜਾ ਸਾਲੇ, ਇੱਕ ਇੱਕ ਪਾ ਲੈ ਤੇ ਦੋ ਦੋ ਤਿੰਨ ਤਿੰਨ ਪਾ ਦੇ, ਕੋਈ ਨਹੀਂ ਪੈਸੇ ਦੇ ਦਾਂਗੇ ਇਹਨੂੰ ਹੋਰ 10 ਵੀ ਵੱਧ।
50 दे देना।
ਲੈ ਦੱਸ ਆ ਕਿੰਨੇ ਆ? ਕਿਲੋ ਤਾਂ ਹੋਣੇ ਨਹੀਂ, 50 ਇਹਦੇ ਕਿਵੇਂ ਬਣ ਗਏ?
1.5 किलो से कट नहीं होगा सेब।
ਹਾਂ, ਤੇ ਫੇਰ 50 ਦੇ ਲਾਏਗਾ ਹੁਣ ਇਹ? ਰਮੇਸ਼, ਇਹ ਗਰਾਰੀ ਅੜੀ ਪਈ ਐ।
ਆ ਜਾ ਬ్రో।
क्यों ऐसे हैं ब्रो? सरदार जी, कितना पैसा बना?
ਆ ਤਾਂ ਪਰ 50 ਦਾ ਮੋੜ ਹੀ ਦੇ ਹਾਂ।
ਇਹ ਆ ਕੇ ਤਾਂ ਮੁੜਨੇ 300 ਆਇਆ ਹਜ਼ਾਰ ਵਾਲੀ ਦਾ।
ਆਹੋ, 300 ਦੇ ਦੇ ਚੱਲ।
ਹਿਸਾਬ ਕਿਤਾਬ ਚ ਵੀ ਟੈਟ ਆ ਕੰਮ। ਸਬਜ਼ੀ ਲੈਣੀ ਹੈ, ਇੱਕੋ ਗੱਲ ਤੇ ਅੜਿਆ ਪਿਆ ਹੁਣ, ਸਬਜ਼ੀ ਲੈਣੀ ਹੈ, ਚੇਤਾ ਭੁੱਲ ਗਏ।
ਓਏ ਸੱਚ ਭੈਣ, ਪੈਸੇ ਸਾਰੇ ਲਵਾਤੇ ਸਾਰੇ।
ਚੱਲ ਕੋਈ ਨਹੀਂ, ਆ ਜਾ, ਉਹ ਬੈਂਗਣੀ ਲੈ ਲੈਂਦੇ ਆ 10 ਵੀਹਾਂ ਦੀ, ਹੋਰ ਆਪਾਂ ਕੀ ਕਰਨਾ। ਚੇਪੀ ਵਾਲਾ ਨਾ ਦੇ ਯਾਰ, ਚਲਾਉਣਾ ਨਹੀਂ ਕਿਸੇ ਨੇ ਇਹ।
ਚੇਪੀ ਵਾਲਾ ਤਾਂ ਨਹੀਂ, ਚੇਪੀ ਵਾਲਾ
ਪਤਾ ਨਹੀਂ, ਨਹੀਂ ਚੇਪੀ ਵਾਲਾ। ਚੱਲ ਫਿਰ ਚੱਲੀਏ।
ਨਹੀਂ। ਮੈਂ ਤਾਂ ਚੱਕ ਲਾ ਸਾਲੇ ਚ ਲਿਖੇ।
ਕਹਿੰਦੇ ਸੇਬਾਂ ਦੀ ਸ਼ਾਪਿੰਗ ਕਰਨ ਤੋਂ ਬਾਅਦ ਬੰਟੀ ਨੂੰ ਯਾਦ ਆਇਆ, ਮੇਰੇ ਬ੍ਰਦਰ ਨੂੰ, ਕਹਿੰਦਾ ਸਬਜ਼ੀ ਵੀ ਲੈਣੀ ਹੈ, ਪੈਸੇ ਸਾਰੇ ਸੇਬਾਂ ਤੇ ਲਾਤੇ ਆ।
ਕਾਹਦੀ ਲਈ ਹੈ ਸਬਜ਼ੀ, ਕਾਹਦੀ ਲਈ ਆ?
ਸੇਬਾਂ ਦੀ ਧਰ ਲਿਓ ਤੜਕੇ ਹੁਣ। ਓਏ, ਸੇਬ ਹੀ ਧਰ ਲਿਓ ਤੜਕੇ ਸਾਲਿਆ।
ਬੈਂਗਣੀ ਲੈ ਜਾਂਦੇ ਆ।
ਉਹੀ ਤਾਂ ਕਿਹਾ, ਬੈਂਗਣੀ ਲੈ ਜਾ, ਜਿਹੜੀ ਛੇਤੀ ਬਣਦੀ ਉਹ ਲੈ ਜਾ। ਕਿਉਂ ਕਿਉਂ ਕਹਿੰਦੇ ਗਿਆਨੀ ਹੋ ਗਿਆ ਸਬਜ਼ੀ ਵਾਲੇ।
सर, ये क्या रेट है इसका?
40 रुपए किलो।
40 ਰੁਪਏ।
और ये
ये 50.5 रुपये ला।
क्या चीज है यार?
ਬਹੁਤ ਸਾਰਾ ਬੈਂਗਣਾ ਵੱਡਾ ਭੜਥੇ ਵਾਲਾ ਵੀ ਕਿਆ ਚੀਜ਼ ਹੈ।
हाँ, छोटी बैंगनी है।
ਹਾਂ, ਇਹ ਛੋਟੀ ਕੱਟ ਕੇ ਬਣਾਉਣ ਵਾਲੀ ਆ।
ये सब्जी वाली है ना?
ਨਹੀਂ, ਹੋਰ ਇਹਦਾ ਜੂਸ ਨਿਕਲਦਾ।
ਇਹਦੀ ਬਣਦੀ ਹੈ ਨਾ ਸਬਜ਼ੀ ਸਾਰੀ। कितनी है ये?
ਹੋਰ ਇਹਦਾ ਜੂਸ ਨਿਕਲਦਾ।
40 है वो 50।
40 रुपए किलो।
ਹਾਂ, ਹੋਰ ਕੁਆਂਟਲ।
यार, थोड़ा कम करो ना।
कम ही है भरा, 60 50।
30 कर दो, 30 कर दो।
30 ਕਰਦੇ, ਚੱਲ ਯਾਰ ਕੋਈ ਨਹੀਂ, ਕਰ ਦਿੱਤੀ। ਜਾਣਾ ਅਸੀਂ ਵੀ ਘਰੇ, ਬਹੁਤ ਦੂਰ ਜਾਣਾ ਭਰਾਵਾ। ਪਿਛਲੇ ਤੋਂ ਵੀ ਅਸੀਂ ਕਹਿ ਕੇ ਪਵਾ ਕੇ ਲੈ ਕੇ ਆਏ ਸੀ 7 ਕਿਲੋ। ऐसे मत किया करो। गोभी देखो क्या सुंदर है, टेस्टी बहुत बनती है, लेकिन थोड़ी सी मैली लग रही है।
ये चिब्बड़ है, इसको चिब्बड़ कहते हैं।
ਚਿੱਬੜ ਵੇਖਿਆ? ਓਏ ਆ ਹੁੰਦੀ ਬੈਂਗਣੀ ਦਾ ਸਾਰਾ ਕੱਟ ਕੇ ਬਣਨ ਵਾਲੀ ਓਏ।
ਉਹ ਜਾ ਭਰਾਵਾ, ਓਏ ਆ ਨਹੀਂ ਹੁੰਦੀ ਯਾਰ ਬਾਈ।
ਓਏ ਆਵੇ ਥੱਲੇ ਪਈ ਜਿਹੜੀ ਸਾਲਿਆ, ਉਹ ਗੋਲ ਗੋਲ ਜਿਹੀ ਕੀ ਲੈ ਲਿਆ।
वो लंबी है भाई।
ਅੱਛਾ, ਚੀਜ਼ ਉਹੀ ਆ,
वो छोटी कटी जाएगी, ये लंबी कट जाती है।
नहीं, ये जो मैं आलू भर के बन जाता वो दूसरी है।
ਨਹੀਂ, ਬੈਂਗਣੀ ਇਹ 'ਚ ਕਿਹੜਾ ਮਸਾਲੇ ਆਹ ਭਰ ਕੇ ਬਣਨ ਵਾਲੀ ਯਾਰ ਚੀਜ਼।
ਇਹ ਭਰ ਕੇ ਬਣਨ ਵਾਲੀ ਆ ਜਿਹੜੀ ਤੂੰ ਲਈ ਆ। ਓਏ ਉਹ ਆ ਭਰ ਕੇ ਬਣਨ ਵਾਲੀ ਭਰਾਵਾ।
ਕਿਹੜੀ ਭਰ ਕੇ ਬਣਨ ਵਾਲੀ ਆ?
ਬਸ ਹੋਰ ਭਰ ਕੇ ਕੱਟ ਕੇ ਵਿੱਚ ਆਲੂ ਉਲੂ ਭਰ ਕੇ।
ਕਿਵੇਂ ਭਰ ਕੇ?
वैसे भी बना।
नहीं नहीं, फिर नहीं लेनी भाई, ये करो फिर।
ਫੇਰ ਨਹੀਂ, ਉਹ ਦੇ ਦੇ ਫਿਰ ਯਾਰ। ਅਸੀਂ ਤਾਂ ਕਿਹਾ ਕਿਤੇ ਕੱਟ ਕੇ ਬਣਨ ਵਾਲੀ, ਤੈਨੂੰ ਪੁੱਛੀ ਤਾਂ ਜਾਂਦੇ ਆ।
इतना ताम जाम नहीं होता।
ਇਤਨਾ ਤਾਮ ਜਾਮ। ਇਹ ਗਿਆਨੀ ਕਹਿੰਦਾ ਬੈਂਗਣੀ ਲੰਬੀ ਪਸੰਦ ਐ।
फट से जूस फट से।
ਆ ਚੱਕ, ਉਹਨੇ 5 ਕਿਲੋ ਨਾ ਪਾ ਦੀ, ਇਹਨਾਂ ਨੇ ਜੱਗ ਨਹੀਂ ਕਰਨਾ ਪਤੰਦਰਾ।
ये कितनी है?
ਇਹ ਤਾਂ ਸਸਤੀ ਹੋਣੀ ਹੈ।
40 रुपए किलो।
30।
40 ਵਾਲੀ का 30 मान के चल, डिस्काउंट चल रहा है फ्लिपकार्ट पे भी।
अच्छी है ना सब्जी?
ਓਏ ਉਹ ਭਟੂਰਾ ਤੜਕੇ ਤੇ ਹੀ ਫੁੱਲਿਆ ਪਿਆ ਬਾਬਾ ਯਾਰ,
और
ਕਮਾਲ ਆ ਯਾਰ। ਹੈਂ, ਤੜਕੇ ਦਾ ਭੋਗ ਲਾਇਆ ਹੋਣਾ ਰੇਹੜੀ ਵਾਲੇ ਨੇ, ਫੁੱਲਿਆ ਹੀ ਪਿਆ ਹਜੇ। ਮਾਟੀ ਦਾ ਦਿਲ ਆਇਆ ਪਿਆ, ਨਾਲੇ ਭੁੱਖ ਲੱਗੀ ਪਈ ਭਟੂਰੇ ਤੇ। ਓਏ
इस पे भी देने इसके।
ਇਸ ਕੇ ਵੀ ਦੇਣੇ ਆ, ਕਾਰਡ ਥੋੜੀ ਬਣ ਗਿਆ 200 ਮੇਂ। ਥੱਲੇ ਰੱਖ ਕੇ ਭੁੱਲਣਾ ਚਾਹੀਏ। ਓਏ ਗੱਲ ਤਾਂ ਮੇਰੀ ਯਾਰ, ਉਹ ਕੀ ਚੀਜ਼ ਪਈ ਆ ਕੋਈ ਯਾਰ ਲੰਬੀ ਜਿਹੀ ਖੀਰੇ ਆ ਕਿ ਕੀ ਆ? ਉਹ ਸੱਚ ਨਿੰਬੂ ਲੈਣੇ ਆਪਾਂ, ਚੇਤਾ ਆ ਗਿਆ ਸਾਲਿਆ। ਯਾਰ ਮੇਰਾ ਡਾਈਟ ਪਲਾਨ ਚੱਲਦਾ, ਨਿਰਣੇ ਕਾਲਜ ਉੱਠ ਕੇ ਨਿੰਬੂ ਨੇ ਤਾਂ ਮਾਰ ਮਾਰਨੀ ਹੈ।
ले,
ला दे दो 30 रुपये।
खुला नहीं है।
ਖੁੱਲਾ ਉੱਤੇ ਤਾਂ ਯਾਰ
हाँ, दूसरा
हैं ओ यार, चल जाएगा भाई।
ਤੇਰੇ ਬੰਦੇ ਨੇ ਦਿੱਤਾ ਪਿਛਲੇ ਨੇ।
तो यार रेड़ी वाली ने दिया है, तुम दे देते हो, लेते नहीं हो यार।
ਚੱਲ ਦੂਜਾ ਦੇ ਦੇ, ਕੋਈ ਨਹੀਂ, ਪੰਪ ਤੇ ਚਲਾ ਦਾਂਗੇ ਯਾਰ।
ले, इसको क्या है, दौरा पड़ा है यार, दौरा पड़ा है इसको क्या।
क्या वैसे क्या पड़ा है? नहीं, इनको जाला पड़ा है। अभी जल्दी उठाओ, 9 बज गए आ, घर भी जाना।
ਉਹਨੂੰ ਮੋੜ ਕੇ ਆਈਏ ਬਈ, ਉਹਨੂੰ ਚੱਲਦਾ ਨਹੀਂ ਹੁਣ।
ਠੀਕ
ਉਹਨੂੰ ਰੋਡ ਨਹੀਂ ਚੱਲਦਾ ਤੇਰਾ, ਨਵਾਂ ਲੈ ਕੇ ਆਵਾਂਗੇ ਸਾਲਿਆ।
ਨਹੀਂ ਸਾਲਿਆ, ਚੱਲ ਯਾਰ ਨਿੰਬੂ, ਓਏ ਨਿੰਬੂ ਲੈਣੇ ਭਰਾਵਾ, ਨਿੰਬੂ ਵਾਲਾ ਨਾ ਲੰਘ ਜੇ ਆਵੇ ਭੈਣ ਜਾ।
ਲੈ, ਆਹ ਤਾਂ ਦੁਕਾਨ ਰਹੀ, ਰੇੜੀ ਰਹੀ ਉਹਦੀ।
ਉਹ ਦੂਜੇ ਗੰਢੇ ਆ, ਇਹਦਾ ਉਹ ਦੋ ਦੋ ਲਈ ਜਾਂਦਾ ਮੇਰੇ ਪੁੱਤ ਏ।
भाई ये नहीं चलेगा यार, ये
ਤੁਹਾਡੀ ਭੈਣ ਮਾਲਵਾ ਐਕਸਪ੍ਰੈਸ, ਮਾਲਵਾ ਐਕਸਪ੍ਰੈਸ ਨਾ ਕੀ, ਮਾਲਵਾ ਐਕਸਪ੍ਰੈਸ ਨਾ ਕੀ।
ਇੱਧਰ ਵੇਖ ਉਹ ਸ਼ੇਰਾ, ਉਹ ਗੰਡੇ ਗੰਡੇ ਹੀ ਬਣਾ ਯਾਰ।
हाँ
मैं कहा ये भी नहीं चलेगा भाई, पाटा हुआ है।
हाँ, सही बात है। चेंज करके, हाँ कुछ हद तक ये तो सही है।
ये सही है, गुस्से में ना जाए भाई।
नहीं नहीं, गुस्से में नहीं आएगा वो। उठाओ अपनी बैंगनी भी सरदार जी, इतने भारी लग रहे हैं, कब से उठाने को लगे हुए हैं। आ जाओ इधर, ਮਗਰ ਵੀ ਆ ਗਿਆ ਸਿੰਘਮ, ਪਰਾਂ ਹੋ ਜਾ। ਉਹ ਲੰਘ ਲਿਆ ਤੇ ਬਾਬਾ ਇਹਨੂੰ। ਉਹ ਲੈ ਮੂਰੇ ਨਾ ਆੜੇ ਦੇ ਪਤਾ ਤੈਨੂੰ ਇਹਨਾਂ ਦਾ ਹਿਸਾਬ ਕਿਤਾਬ।
ਲੱਤਾਂ ਨਾਲ ਹੀ ਮਾਰ ਦੇ ਇਹ, ਬੋਲਟ ਤੇ ਚੜੂਗੀ ਓਏ।
ਨਿੰਬੂ ਵਾਲਾ ਵੇਖ ਕਿੱਥੇ ਆ ਹੁਣ। ਉਹ ਨਿੰਬੂ ਵਾਲਾ ਕਿੱਥੇ ਆ ਯਾਰ, ਵੇਖ।
ਅੱਗੇ ਹੋਊਗਾ ਤਾਂ।
ਕਹਿੰਦੇ ਨਿੰਬੂ ਨਹੀਂ ਲੱਭ ਰਹੇ ਮੁੰਡਿਆਂ ਨੂੰ।
ਅੱਜ ਦੋ ਮੋਟਰਸਾਈਕਲ ਤੇ ਆਏ ਆ ਚੋਬਰ।
ਅੱਜ ਦੋ ਮੋਟਰਸਾਈਕਲਾਂ ਤੇ ਆਏ ਆ, ਕਿਉਂਕਿ ਗਿਆਨੀ ਨੇ ਕੱਲ ਸਟੰਟ ਕਰਾਤਾ ਸੀ ਨਾ, ਪਰ ਅੱਜ ਦਾਖਲ ਕਰਾਇਆ ਸੀ, ਛੁੱਟੀ ਮਿਲੀ ਐ। ਪਰ ਅਸੀਂ ਅੱਜ ਆਏ ਤੜਕੇ ਦੁੱਗ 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 ਤੇ। ਆਏ ਹੁਣ ਆਪਾਂ ਸੇਬ ਟੰਗ ਲਈਏ ਇੱਥੇ। ਜੇ ਘਰੇ ਪਹੁੰਚ ਜਾਂ ਤਾਂ ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ ਦਾ, ਕਿਉਂਕਿ ਡਰਾਈਵਰੀ ਆਪਣੀ ਥੋੜੀ ਜਿਹੀ ਖਤਰਨਾਕ ਮੋਡ 'ਚ ਹੈ। ਝੋਟੇ ਲਾਈ ਚਾਬੀ ਚੱਕੋ, ਲਾਈਟਾਂ ਆਨ ਤੇ ਇੱਕ ਮਿੰਟ ਭਾਈ रुक जा। नींबू नहीं मिल रहे मैं यहाँ कहीं भी। ये देखो, ये मिला मुझे नींबू। ਆ ਦੇਈ ਮਾੜਾ ਨਿੰਬੂ, ਕੀ ਰੇਟ ਆ? ਕਿਲੋ ਦੇ ਦੇ ਫਿਰ। 40। ਚੱਲ ਯਾਰ, ਉਹਦਾ ਜਾਣ ਕੇ ਸੱਦਿਆ ਮੈਂ, ਤੂੰ ਪਾ। ਗਿਆਨੀ ਨੇ ਆਉਣਾ ਨਹੀਂ, ਇਹਨੇ ਆਉਣਾ, ਉਹਨੂੰ ਨਹੀਂ ਦੱਸਣਾ। ਚੰਗਾ ਬੁੱਗੇ ਵੀ 40 ਦੇ ਆਧਾ ਕਿਲੋ ਹੈ। ਉਹ 40 ਦੇ ਅੱਧਾ ਕਿਲੋ ਆ।
ਉਹ ਜਿੱਥਾ ਫਿਰ ਉਹ 80 ਦੇ ਕਿਲੋ ਕਹੀ ਜਾਂਦਾ ਸੀ।
ਇੱਕੋ ਗੱਲ ਹੀ ਆ, 40 ਤੇ 80 ਕਿਲੋ ਕਹਿੰਦਾ, ਉਹ ਤਾਂ 80 ਦੇ ਕਿਲੋ ਕਹੀ ਜਾਂਦਾ, ਕਹਿੰਦਾ ਇਹ 40 ਲੈ ਦੱਸ ਵੀ ਪਤੰਦਰਾ ਬਰਾਬਰ ਹੀ ਹੋ ਗਿਆ ਹਿਸਾਬ।
ਉਹ ਇੱਕੋ ਗੱਲ ਹੀ ਹੋ ਗਈ ਦੱਸ। ਮੈਂ ਤਾਂ 40 ਰੁਪਏ ਕਿਲੋ ਕਹੀ ਜਾਂਦਾ ਏ।
ਉਹ ਗਲੇ ਤਾਂ ਨਹੀਂ ਪਾਤੇ ਵੇ ਲਾ।
ਸਾਲੇ ਨਹੀਂ ਵਧੀਆ।
ਡਿਊਟੀ ਮੇਰੀ ਇੱਥੇ ਨਹਿਰ ਤੇ ਹੀ ਆ ਕੱਲ ਨੂੰ। ਤੇ ਕਿੰਨੇ 40 ਦੇਵਾਂ ਹੁਣ ਤੈਨੂੰ? ਅੱਧਾ ਕਿਲੋ ਪਾ ਦੇ। ਲਿਆ ਗੂਗਲ ਪੇ ਕਰਾ ਲਾ, ਗੂਗਲ ਪੇ ਲਿਆ। ਨਹੀਂ ਯਾਰ ਹੈ ਨਹੀਂ, ਨਹੀਂ ਦੇ ਦੇਣਾ ਮੈਂ, ਹੈ ਨਹੀਂਗਾ, ਕਰਾ ਦੇ ਗੂਗਲ ਪੇ। ਕੈਸ਼ ਹੈ ਨਹੀਂਗਾ ਹੁਣ, ਮੈਂ ਉਹ ਸੇਬਾਂ ਵਾਲੇ ਨੇ ਲੈ ਲਿਆ ਸਾਰਾ ਯਾਰ। ਕਰਾ ਜਲਦੀ ਫਿਰ, ਚੱਲਦਾ ਹੀ ਹੈ ਤੇਰੇ ਕੋਲ ਏਡੀ ਕੁ ਛੋਟੀ ਐਂਟਰੀ ਨਹੀਂ, ਪਤੰਦਰਾ ਲੱਖਾਂਪਤੀ ਬੰਦਾ ਤੂੰ। ਹੈਂ सरदार जी आप तो मोड़ लीजिए ना। सरदार जी जगमग कर रहे हैं। ओ वाह क्या शॉट आया यार।
ਉਧਰ ਵੇਖ ਸਕੈਨਰ ਕੱਢੀ ਖੜਾ ਸਾਲਾ।
ਅੱਛਾ ਸਕੈਨਰ, ਰੁਕ ਜਾ।
ਆ ਗਏ ਆਪਾਂ ਵੀ ਪੰਪ ਤੇ ਕੱਲਾਂ ਵਾਲੇ ਤੇ। ਗਿਆਨੀ ਕਹਿੰਦਾ ਤੇਲ ਦੀ ਸੂਈ ਈ ਤੇ ਹੈ, ਪਾਉਣਾ ਪੈਣਾ ਹੈ। ਹੈਲੋ ਹਾਏ, ਮੈਂ ਚਲ ਪਵਾ ਲਾ, ਤੜਕੇ ਐਵੇਂ ਤੁਰੇ ਆਵਾਂਗੇ।
ਆ ਆਪਣੇ ਘਰ ਵਾਲੀ ਗਲੀ, ਸੋਹਣੀ ਗਲੀ, ਜਿੱਥੇ ਨੀ ਮਹਾਨ ਸ਼ਖਸੀਅਤ ਨੇ ਆਪਦੀ ਜ਼ਿੰਦਗੀ ਗੁਜ਼ਾਰੀ।